ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਕੱਟ ਪੀਸਾਂ ਦੀ ਵੀਡੀਓ ਲੈ ਕੇ ਆਏ ਹਾਂ ਜੀ। ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ, Fateh collection Blz ਦੇ ਨਾਮ ਤੇ ਹੈ ਜਿਹੜਾ। ਇਸ ਤੋਂ ਬਾਅਦ ਜੀ ਇੰਸਟਾਗ੍ਰਾਮ ਤੇ ਮੇਰਾ ਚੈਨਲ ਹੈ Fateh collection 2023 ਦੇ ਨਾਮ ਤੇ, ਪਲੀਜ਼ ਉਸ ਪੇਜ ਨੂੰ ਵੀ ਮੇਰੇ ਨੂੰ ਫੋਲੋ ਕਰੋ। ਆਪਣੀ ਜਿਹੜਾ ਸ਼ਾਪ ਦਾ ਐਡਰੈਸ ਹੈ ਜੀ, ਆਪਾਂ ਹੈਗਾ ਬੁਢਲਾਡੇ ਤੋਂ ਜੀ, ਜਿਹੜਾ ਬੋਹਾ ਰੋਡ ਨੂੰ ਪੁਲ ਜਾਂਦਾ ਜੀ, ਬੋਹਾ ਨੂੰ ਪੁਲ ਜਾਂਦਾ ਨਾ, ਉਹ ਪੁਲ ਉੱਤਰ ਕੇ ਆਪਣੀ ਮਤਲਬ ਪੰਪ ਵਾਲੀ ਸਾਈਡ ਗਲੀ ਮੁੜ ਕੇ ਸ਼ਾਪ ਹੈ ਜੀ। ਦੇਖੋ ਪੁਲ ਦੀ ਰੇਲਿੰਗ ਦਿਖ ਰਹੀ ਹੈ, ਬਿਲਕੁਲ ਸਾਹਮਣੇ ਪੁਲ ਦਿਖ ਰਿਹਾ ਜੀ। ਦੇਖੋ ਪੁਲ ਦੇ ਮਤਲਬ ਪੁਲ ਵਾਲੀ ਸੜਕ ਤੇ ਹੀ ਆਪਣੀ ਜਿਹੜੀ ਸ਼ਾਪ ਹੈ। ਤੁਸੀਂ ਫੋਨ ਕਰਕੇ ਵੀ ਸਾਡੇ ਤੋਂ ਐਡਰੈਸ ਲੈ ਸਕਦੇ ਹੋ। ਹਾਂਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੱਟ ਪੀਸ ਲੈ ਕੇ ਆਏ ਹਾਂ ਜੀ। ਕੱਟ ਪੀਸ ਰਹਿਣਗੇ ਪਿਓਰ ਕਾਟਨ ਦੇ ਤੇ AK company ਦੇ ਰਹਿਣਗੇ ਜੀ। ਸਭ ਤੋਂ ਪਹਿਲਾਂ ਤੁਸੀਂ ਕੱਟ ਪੀਸ ਦੇਖੋ, ਬਲੈਕ ਕਲਰ ਦਾ ਬੇਸ ਹੈ ਜੀ, ਉੱਤੇ ਪ੍ਰਿੰਟ ਬਣਿਆ ਬੜਾ ਸੋਹਣਾ, ਬਹੁਤ ਸੋਹਣੇ ਪ੍ਰਿੰਟ ਦੇ ਇਹ ਕੱਟ ਪੀਸ ਰਹਿਣ ਵਾਲੇ ਨੇ ਜੀ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ। ਸੈਕਿੰਡ ਇਹਦਾ ਕਲਰ ਹੈ ਜੀ, ਇਹ ਤੁਹਾਨੂੰ ਜਿੰਨਾ ਕਹੋਗੇ ਉਨਾ ਮਿਲ ਜੇਗਾ ਜੀ, 2.5 ਵੀ ਮਿਲ ਜੇਗਾ, 4 ਵੀ ਮਿਲ ਜੇਗਾ। ਇਹ ਹੈਗਾ ਜੀ ਇਹਦਾ ਸੈਕਿੰਡ ਕਲਰ, ਆਫ ਵਾਈਟ ਇਹਦਾ ਬੇਸ ਹੈ ਜੀ, ਉੱਤੇ ਸਕਿਨ ਕਲਰ, ਮਤਲਬ ਜਿਹੜਾ ਆਫ ਵਾਈਟ ਸਕਿਨ ਜੇ ਕਲਰ ਦਾ ਬੇਸ ਹੈ ਜੀ, ਉੱਪਰ ਫਲਾਵਰ ਪ੍ਰਿੰਟ ਬਣਿਆ ਹੋਇਆ। ਬਹੁਤ ਸੋਹਣੇ ਪੀਸ ਨੇ ਜੀ ਇਹ। ਇਹਦੇ ਵਿੱਚ ਆਪਣੇ ਕੋਲੇ ਦੋ ਹੀ ਕਲਰ ਸੀ ਜੀ, ਆਫ ਵਾਈਟ ਤੇ ਬਲੈਕ। ਨੈਕਸਟ ਜਿਹੜੇ ਆਪਣੇ ਕੋਲੇ ਡਿਜ਼ਾਈਨ ਹੈ ਜੀ, ਨੈਕਸਟ ਡਿਜ਼ਾਈਨ ਹੈਗਾ ਜੀ ਇਹ ਵਾਲਾ। ਇਹਦਾ ਜਿਹੜਾ ਬੇਸ ਕਲਰ ਆਏਗਾ ਜੀ ਡਾਰਕ ਬਲੂ ਹੈ ਜੀ, ਡਾਰਕ ਬਲੂ ਇਹਦਾ ਬੇਸ ਕਲਰ ਹੈ ਜੀ। ਇਹ ਜਿਹੜਾ ਸਟੱਫ ਹੈ ਜੀ ਪਿਓਰ ਕਾਟਨ ਹੈ ਜੀ, ਬਿਲਕੁਲ ਕੋਈ ਉਲਾਂਭੇ ਵਾਲਾ ਕੰਮ ਨਹੀਂ ਹੈ ਜੀ, ਪਿਓਰ ਕਾਟਨ ਸਟੱਫ ਰਹਿਣ ਵਾਲਾ ਜੀ। ਸਟੱਫ ਦੇਖੋ, ਔਰ ਪ੍ਰਿੰਟ ਰਹੇਗਾ ਜੀ ਡਿਜੀਟਲ, ਡਿਜੀਟਲ ਪ੍ਰਿੰਟ ਰਹਿਣ ਵਾਲਾ ਹੈ ਜੀ। ਫਸਟ ਇਹਦਾ ਕਲਰ ਇਹ ਹੈ ਜੀ, ਸੈਕਿੰਡ ਇਹਦਾ ਕਲਰ ਜੀ ਗ੍ਰੀਨ। ਫਸਟ ਕਲਰ ਹੈਗਾ ਜੀ ਇਹਦਾ ਬਲੂ, ਸੈਕਿੰਡ ਜਿਹੜਾ ਇਹਦਾ ਕਲਰ ਹੈ ਜੀ ਗ੍ਰੀਨ, ਇਹਦਾ ਦੂਸਰਾ ਕਲਰ ਹੈ ਜੀ ਗ੍ਰੀਨ, ਥਰਡ ਜਿਹੜਾ ਇਹਦਾ ਕਲਰ ਹੈ ਜੀ ਗ੍ਰੇ। ਇਹ ਆਪਣੇ ਕੋਲੇ ਤਿੰਨ ਕਲਰਾਂ ਦੇ ਵਿੱਚ ਆਏ ਨੇ ਜੀ, ਬਲੂ, ਗ੍ਰੀਨ ਤੇ ਗ੍ਰੇ। ਤਿੰਨੇ ਜਿਹੜੇ ਇਹ ਕਲਰ ਨੇ ਜੀ, ਤਿੰਨੇ ਸੇਮ ਪ੍ਰਿੰਟ ਦੇ ਵਿੱਚ ਆਪਣੇ ਕੋਲੇ ਤਿੰਨੇ ਕਲਰ ਇਹ ਜਿਹੜੇ ਆਏ ਨੇ। ਤੇ ਇਹਨਾਂ ਦਾ ਤੁਸੀਂ ਸਟੱਫ ਜਿਹੜਾ ਹੈਗਾ ਜੀ, ਇਹ ਪਿਓਰ ਕਾਟਨ ਹੈ, ਆਪਦੀ ਚੁਆਇਸ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ। 4.5 ਮੀਟਰ ਲੈ ਸਕਦੇ ਹੋ, 2.5 ਮੀਟਰ ਲੈ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੋਏਗੀ, ਤੁਹਾਡੀ ਜਿੰਨਾ ਮਰਜ਼ੀ ਤੁਸੀਂ ਲੈ ਸਕਦੇ ਹੋ। ਇਸ ਤੋਂ ਬਾਅਦ ਜੀ ਜਿਹੜਾ ਆਪਣਾ ਸ਼ਰਟ ਪੀਸ ਹੈ ਜੀ, ਦੇਖੋ ਨੈਕਸਟ ਜਿਹੜਾ ਕਲਰ ਹੈ ਜੀ, ਪ੍ਰਿੰਟ ਦੇਖੋ ਜੀ, ਪ੍ਰਿੰਟ ਸਾਰੇ ਡਿਜੀਟਲ ਰਹਿਣ ਵਾਲੇ ਨੇ, ਇੱਕ ਤੋਂ ਇੱਕ ਸੋਹਣੇ ਪ੍ਰਿੰਟ ਨੇ ਜੀ। ਨੈਕਸਟ ਪ੍ਰਿੰਟ ਦੇਖੋ ਜੀ ਆਪਣਾ, ਪ੍ਰਿੰਟ ਬਹੁਤ ਸੋਹਣੇ ਜੀ, ਪ੍ਰਿੰਟਾਂ ਦੇ ਵਿੱਚ ਜਿਵੇਂ ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ। ਕੱਪੜਾ ਹੈਗਾ ਜੀ ਪਿਓਰ ਕਾਟਨ, AK ਹੈਗਾ ਜੀ ਬ੍ਰਾਂਡ। ਪ੍ਰਿੰਟਿੰਗ ਦੇਖੋ ਜੀ ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਤੁਸੀਂ ਆਪਣੀ ਮਤਲਬ ਇਹਦੇ ਲੈਸਸ ਵਗੈਰਾ ਲਾ ਕੇ ਜੀ, ਲੇਸ ਵਗੈਰਾ ਨਾਲ ਡਿਜ਼ਾਈਨ ਕਰ ਸਕਦੇ ਹੋ ਸੂਟਾਂ ਨੂੰ। ਜਿਹੜਾ ਆਫ ਵਾਈਟ ਜਿਹਾ ਹੈ ਜੀ, ਉਹਦੇ ਵਿੱਚ ਆਪਣੇ ਕੋਲੇ ਕਈ ਪੀਸ ਨੇ ਜੀ। ਇਹ ਆਫ ਵਾਈਟ ਬੇਸ ਹੈ ਜਿਹੜਾ, ਇੱਕ ਇਹਦੇ ਵਿੱਚ ਗ੍ਰੇ ਕਲਰ ਵੀ ਆਇਆ ਹੋਇਆ ਜੀ, ਇੱਕ ਬਲੈਕ ਹੈ ਜੀ, ਇੱਕ ਗ੍ਰੇ ਹੈ, ਇੱਕ ਆਫ ਵਾਈਟ ਹੈ। ਇਸ ਤੋਂ ਬਾਅਦ ਜੀ ਆਇਆ ਆਪਣਾ ਬਲੈਕ।
ਬਲੈਕ ਪ੍ਰਿੰਟ ਦੇਖੋ ਜੀ, ਕਿੱਡਾ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਇਹ ਦੋ ਪੀਸ ਨੇ ਜੀ 2.5-2.5 ਮੀਟਰ ਦੇ। ਤੁਸੀਂ ਸਿੰਗਲ ਸ਼ਰਟ ਵੀ ਬਾਏ ਕਰ ਸਕਦੇ ਹੋ ਔਰ ਫੁੱਲ ਸੂਟ ਵੀ ਸਾਡੇ ਤੋਂ ਲੈ ਸਕਦੇ ਹੋ। ਇਹ ਦੋ ਪੀਸ ਰਹਿਣਗੇ ਜੀ। ਇਸ ਤੋਂ ਬਾਅਦ ਜੀ ਆਪਣਾ ਹੈਗਾ ਥੋੜੇ ਜਿਹੇ ਮਤਲਬ 2.5-2.5 ਮੀਟਰ ਦੇ ਪੀਸ ਨੇ ਜੀ। ਥੋੜਾ ਜਿਹਾ ਕਲਰ ਹੈਗਾ ਡਲ, ਜਿਹੜਾ ਗ੍ਰੀਨ ਜਿਹਾ ਕਲਰ ਹੈ ਜੀ, ਡਲ ਗ੍ਰੀਨ ਜਿਹਾ ਕਲਰ ਹੈ ਇਹ। ਇਹ ਦੋ ਪੀਸਾਂ ਦੇ ਵਿੱਚ ਆਊਗਾ ਜੀ, 2.5-2.5 ਮੀਟਰ ਦੇ ਦੋ ਪੀਸ ਨੇ। ਇੱਕ ਸੂਟ ਵੀ ਬਣ ਜੂਗਾ, ਤੁਸੀਂ ਇਕੱਲੀ ਸ਼ਰਟ ਵੀ ਲੈ ਸਕਦੇ ਹੋ। ਇੱਕ ਹੈਗਾ ਜੀ ਇਹਦੇ ਵਿੱਚ ਕਰੀਮ ਸਕਿਨ ਜਿਹਾ ਬੇਸ ਹੈ ਜੀ, ਕਰੀਮ ਸਕਿਨ ਜਿਹਾ ਬੇਸ ਹੈ। ਸਟੱਫ ਬਹੁਤ ਸੋਹਣਾ ਹੈ ਜੀ, ਸਟੱਫ ਦੀ ਫੁੱਲ ਗਰੰਟੀ ਹੈ। ਕੋਈ ਸਟੱਫ ਦੇ ਵਿੱਚ ਐਦਾਂ ਦੀ ਕੋਈ ਪ੍ਰੋਬਲਮ ਨਹੀਂ ਆਉਣ ਵਾਲੀ ਵੀ ਆਪਾਂ ਕਹਿ ਦਾਂਗੇ ਸਟੱਫ ਆਪਣਾ ਮਾੜਾ ਨਿਕਲੇਗਾ, ਬਿਲਕੁਲ ਨਹੀਂ ਜੀ। ਪਿਓਰ ਕਾਟਨ ਸਟੱਫ ਰਹਿਣ ਵਾਲਾ ਹੈ ਜੀ, ਸਾਰੀ ਕੁਆਲਿਟੀ ਹੈਗੀ ਹੈ। ਜਿਹੜਾ ਏਕੇ ਦੇ ਪ੍ਰਿੰਟ ਨੇ ਜੀ ਸਾਰੇ ਇੱਕ ਤੋਂ ਇੱਕ ਪ੍ਰਿੰਟ, ਜਿਹੜੇ ਮਤਲਬ ਚੜ੍ਹਦੇ ਪ੍ਰਿੰਟ ਨੇ ਜੀ, ਇੱਕ ਤੋਂ ਇੱਕ ਸੋਹਣੇ ਪ੍ਰਿੰਟ ਨੇ, ਡਿਜੀਟਲ ਸਾਰੀ ਪ੍ਰਿੰਟਿੰਗ ਰਹਿਣ ਵਾਲੀ ਹੈ ਜੀ। ਔਰ ਆਪਣੀ ਜਿਹੜੀ ਵੀਡੀਓ ਦੇ ਵਿੱਚ ਸੀਗਾ ਆਪਣੇ ਪਹਿਲਾਂ ਵਾਲੇ ਇੱਕ ਦੋ ਪੀਸ ਸੀ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਜਿਹੜੇ ਕਿ ਬਸ ਸਿਰਫ ਦੋ ਤਿੰਨ ਪੀਸ ਹੀ ਆਪਣੇ ਕੋਲੇ ਬਾਕੀ ਬਚੇ ਨੇ। ਜਿੱਦਾਂ ਇਹ ਪੀਸ ਹੋ ਗਿਆ ਜੀ, ਇਹ ਲੀਵੀਆ ਬ੍ਰਾਂਡ ਦਾ ਪੀਸ ਹੈ ਜੀ, ਦਾਸ ਦਾ। ਆਪਣੇ ਕੋਲੇ ਬਹੁਤ ਆਏ ਸੀ ਹੁਣ ਬਟ ਸੇਲ ਹੋ ਗਏ ਨੇ। ਇਹ ਦੋ ਤਿੰਨ ਜਿਹੜੇ ਪੀਸ ਸੀਗੇ ਆਪਣੇ ਕੋਲੇ ਪਏ ਆ। ਇਹ ਲੀਵੀਆ ਬ੍ਰਾਂਡ ਦਾ ਪੀਸ ਹੈ ਜੀ, ਇਹ 4.75 ਮੀਟਰ ਦਾ ਪੀਸ ਹੈ ਜੀ। ਇਹ ਤੁਸੀਂ 4.75 ਮੀਟਰ ਦੇ ਵਿੱਚ ਸੂਟ ਵੀ ਰੈਡੀ ਕਰ ਸਕਦੇ ਹੋ। ਬਹੁਤ ਸੋਹਣੀ ਪ੍ਰਿੰਟਿੰਗ ਨਾਲ ਬਣਿਆ ਹੋਇਆ ਜੀ ਇਹ। ਇਹਦਾ ਸੈਕਿੰਡ ਕਲਰ ਹੈ ਜੀ ਯੈਲੋ ਲੈਮਨ, ਲੈਮਨ ਜਿਹਾ ਸ਼ੇਡ ਹੈ ਜੀ ਇਹਦਾ ਜਿਹੜਾ ਦੂਸਰਾ ਕਲਰ ਹੈ। ਇਹਦੇ ਨਾਲ ਤੁਸੀਂ ਪਲੇਨ ਬਾਟਮ ਵੀ ਲਾ ਸਕਦੇ ਹੋ, ਪਲੇਨ ਬਾਟਮ ਲਾ ਕੇ ਵੀ ਇਹਨੂੰ ਬਣਾ ਸਕਦੇ ਹੋ। ਇਸ ਤੋਂ ਬਾਅਦ ਜੀ ਆਪਣਾ ਜਿਹੜਾ ਨੈਕਸਟ ਕਲਰ ਆਏਗਾ, ਇਹ ਵੀ ਲੀਵੀਆ ਦਾ ਹੈ ਜੀ, ਦਾਸ ਕੰਪਨੀ ਦਾ। ਇਹ ਵੀ ਦਾਸ ਕੰਪਨੀ ਦਾ ਲੀਵੀਆ ਦਾ ਜੀ। ਇਕੱਲੀ ਇਹ 3 ਮੀਟਰ ਦਾ ਪੀਸ ਹੈ ਜੀ। ਇਹ ਤੁਸੀਂ ਸ਼ਰਟ ਆਰਾਮ ਨਾਲ ਸ਼ਰਟ ਬਣ ਸਕਦੀ ਹੈ ਜੀ ਇਹਦੀ। ਗ੍ਰੇ ਕਲਰ ਦਾ ਇਹਦਾ ਬੇਸ ਰਹਿਣ ਵਾਲਾ ਹੈ। ਇਸ ਤੋਂ ਬਾਅਦ ਜੀ ਮੈਂ ਕੱਟ ਪੀਸਾਂ ਦੇ ਵਿੱਚ ਤੁਹਾਡੇ ਲਈ ਸੂਟ ਵੀ ਲੈ ਕੇ ਆਈ ਸੀ ਜੀ। ਮੈਂ ਤੁਹਾਨੂੰ ਪਹਿਲਾਂ ਹੀ ਵੀਡੀਓ ਦੇ ਵਿੱਚ ਕੁਛ ਕੁ ਸੂਟ ਦਿਖਾਏ ਸੀ, ਉਹ ਆਪਣੇ ਸੇਲ ਹੋ ਗਏ ਨੇ, ਹੁਣ ਇਹ ਦੁਬਾਰਾ ਤੋਂ ਰੀਸਟਾਕ ਹੋ ਗਏ ਨੇ। ਇਹ ਦੁਬਾਰਾ ਤੋਂ ਸੂਟ ਆਪਣੇ ਰੀਸਟਾਕ ਹੋ ਗਏ ਨੇ ਜੀ। ਜਿਹੜੇ ਹੈਗੇ ਨੇ ਜੀ, ਇਹ ਸਾਰੇ ਤਮੰਨਾ ਬ੍ਰਾਂਡ ਦੇ ਸੂਟ ਨੇ ਜੀ, ਸਾਰੇ ਚਿਕਨ ਦੇ ਪ੍ਰਿੰਟ ਨੇ ਜੀ। ਇਹ ਸਾਰੇ ਵਧੀਆ ਵਾਲੀ ਕਾਟਨ ਦੇ ਉੱਤੇ ਚਿਕਨ ਹੈ ਜੀ, ਚਿਕਨ ਵਰਕ ਹੈ, ਚਿਕਨ ਵਰਕ ਦੇ ਪ੍ਰਿੰਟ ਨੇ, ਚਿਕਨਕਾਰੀ ਕੀਤੀ ਹੋਈ ਜੀ, ਜਿਹਨੂੰ ਆਪਾਂ ਲਖਨਵੀ ਸੂਟ ਵੀ ਕਹਿ ਦਿੰਨੇ ਆ। ਫਰੰਟ ਬੈਕ ਆਏਗਾ ਜੀ, ਸੇਮ ਪ੍ਰਿੰਟ ਦੇ ਨਾਲ ਬਣਿਆ ਹੋਇਆ ਫਰੰਟ ਹੈ, ਉਦਾਂ ਹੀ ਬੈਕ ਦਾ ਪ੍ਰਿੰਟ ਆਏਗਾ ਜੀ। ਬਿਲਕੁਲ ਲਾਈਟ ਪਰਪਲ ਲਵੈਂਡਰ ਜਿਹਾ ਸ਼ੇਡ ਹੈ ਜੀ ਜਿਹੜਾ ਇਹਦਾ ਸੂਟ ਦਾ ਰਹਿਣ ਵਾਲਾ ਹੈ ਜੀ, ਇਹਦੇ ਵਿੱਚ ਟੋਨ ਹੈ। ਔਰ ਲਵੈਂਡਰ ਹੀ ਸ਼ੇਡ ਦੀ ਆਪਣੀ ਜਿਹੜੀ ਰਹਿਣ ਵਾਲੀ ਹੈ ਜੀ ਬਾਟਮ। ਥੋੜਾ ਜਿਹਾ ਵੀਡੀਓ ਦੇ ਵਿੱਚ ਫਰਕ ਆਉਂਦਾ ਜੀ ਕਲਰ ਦਾ, ਕਿਉਂਕਿ ਪ੍ਰੋਪਰ ਕਲਰ ਫੋਨ ਦੇ ਵਿੱਚ ਨਹੀਂ ਆਉਂਦਾ। ਬਿਲਕੁਲ ਜਿਹੜਾ ਪਿਓਰ ਲਾਈਟ ਪਰਪਲ ਕਲਰ ਹੈ ਜੀ, ਲਵੈਂਡਰ ਸ਼ੇਡ ਹੈ, ਬਿਲਕੁਲ ਫਿੱਕਾ ਜਾਮਨੀ ਰੰਗ ਹੈ ਜੀ, ਆਪਾਂ ਪੰਜਾਬੀ 'ਚ ਕਹਿ ਦਈਏ ਫਿੱਕਾ ਜਿਹਾ ਜਾਮਨੀ ਸ਼ੇਡ ਹੈ ਜੀ ਇਹਦਾ ਸੂਟ ਦਾ।
ਸੂਟ ਦੀ ਲੁੱਕ ਤੁਸੀਂ ਚੈੱਕ ਕਰੋ। ਬਾਜ਼ਾਰ ਦੇ ਵਿੱਚ ਜੀ ਇਹੀ ਸੂਟ ਵਿਦ ਦੁਪੱਟਾ, ਪਿਓਰ ਦੇ ਦੁਪੱਟੇ ਨਾਲ ਸੇਮ ਸੂਟ ਜੀ 1090 ਰੁਪਏ ਪ੍ਰਾਈਸ ਹੈ ਜੀ ਇਹਦਾ। ਪਰ ਆਪਣੇ ਕੋਲ ਇਹ ਕੱਟ ਪੀਸਾਂ ਦੇ ਵਿੱਚ ਆਏ ਨੇ, ਤਮੰਨਾ ਕੰਪਨੀ ਦੇ ਕੱਟ ਪੀਸ ਨੇ, ਜਿਹੜਾ ਕਿ ਅੱਜ ਆਪਾਂ ਦੇ ਰਹੇ ਹਾਂ ਤੁਹਾਨੂੰ ਸਿਰਫ ਤੇ ਸਿਰਫ 500 ਰੁਪਏ ਦਾ ਸੂਟ ਹੈ ਜੀ। ਇਹ ਓਨਲੀ 500 ਰੁਪਏ ਦਾ ਸੂਟ ਹੈ ਜੀ। ਦੁਪੱਟਾ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਲਗਾ ਸਕਦੇ ਹੋ। ਚਿਕਨ ਦੇ ਜੀ, ਪਿਓਰ ਕਾਟਨ ਸ਼ਰਟ ਦਾ ਬੇਸ ਰਹਿਣ ਵਾਲਾ ਹੈ। ਪਿਓਰ ਕਾਟਨ ਦੇ ਉੱਤੇ ਜੀ ਜਿਹੜਾ ਇਹ ਕੀਤਾ ਹੋਇਆ ਚਿਕਨਕਾਰੀ ਦਾ ਕੰਮ ਹੈ ਜੀ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ। ਬਾਟਮ ਰਹੇਗੀ ਜੀ ਇਹਦੀ ਕਾਟਨ ਮਸਲੀਨ ਦੀ। ਸੈਕਿੰਡ ਇਹਦਾ ਜਿਹੜਾ ਕਲਰ ਹੈ ਜੀ, ਇਹ ਹੈਗਾ ਪੀਚ ਬਾਟਮ ਦੇ ਨਾਲ। ਪ੍ਰਿੰਟ ਆਏਗਾ ਜੀ ਸੇਮ, ਫਰੰਟ ਬੈਕ ਬਾਜੂ ਸਾਰਾ ਸੇਮ ਪ੍ਰਿੰਟ ਆਏਗਾ ਜੀ। ਇਹ ਆਏਗਾ ਬਾਜੂ ਦਾ ਇੱਧਰ, ਤੁਸੀਂ ਬਣਾ ਸਕਦੇ ਹੋ। ਸ਼ਰਟ ਦਾ ਫਰੰਟ ਬੈਕ ਸੇਮ ਆਏਗਾ ਜੀ। ਸ਼ਰਟ ਦੀ ਲੈਂਥ ਫੁੱਲ ਹੈ, 50 ਬਣਾਓ, 55 ਬਣਾਓ, ਜਿੰਨੀ ਮਰਜ਼ੀ ਬਣਾ ਕੇ ਰੈਡੀ ਕਰੋ। ਉੱਪਰ ਗਲੇ ਤੇ ਕੁਛ ਨਹੀਂ ਹੈ ਜੀ। ਗਲੇ ਤੇ ਕੁਛ ਨਾ ਹੋਣ ਕਰਕੇ ਤੁਸੀਂ ਲੈਂਥ ਨੂੰ ਘਟਾ ਵਧਾ ਸਕਦੇ ਹੋ। ਪੀਸ ਬਿਲਕੁਲ ਪਿਓਰ ਚਿਕਨਕਾਰੀ ਦਾ ਕੰਮ ਹੈ ਜੀ। ਚਿਕਨ ਦਾ ਜਿਹੜਾ ਨਾਲ ਹੈਗੇ ਜੀ, ਬਾਟਮ ਪੀਚ ਕਲਰ ਦੀ ਹੈ ਜੀ। ਪ੍ਰੋਪਰ ਕਲਰ ਇਹੀ ਹੈ ਜੀ ਜਿਹੜਾ ਹੁਣ ਵੀਡੀਓ ਦੇ ਵਿੱਚ ਆ ਰਿਹਾ, ਇਹ ਪ੍ਰੋਪਰ ਇਹਦਾ ਸ਼ੇਡ ਹੈ ਜੀ। ਔਰ ਰੇਟ ਇਹਦਾ ਰਹਿਣ ਵਾਲਾ ਹੈ ਜੀ 500। ਸੈਕਿੰਡ ਜਿਹੜਾ ਇਹਦਾ ਲਾਸਟ ਕਲਰ ਹੈ ਜੀ, ਥਰਡ ਇਹਦਾ ਮਤਲਬ ਹੈਗਾ ਜੀ ਘੀਆ ਜਿਹੀ ਸ਼ੇਡ ਦੀ ਇਹਦੀ ਬਾਟਮ ਰਹਿਣ ਵਾਲੀ ਹੈ ਜੀ, ਜਿਹਨੂੰ ਇੰਗਲਿਸ਼ ਗ੍ਰੀਨ ਵੀ ਅੱਜ ਕੱਲ੍ਹ ਕਹਿੰਦੇ ਆ। ਨਾਲ ਇਹਦੇ ਹੈਗਾ ਜੀ ਸ਼ਰਟ ਦੇ ਉੱਤੇ ਦੇਖੋ, ਫਰੰਟ ਦੇ ਉੱਤੇ ਫਲਾਰ ਬਣਿਆ ਹੋਇਆ। ਇਹ ਫਰੰਟ ਬੈਕ ਫਲਾਰ ਆਏਗਾ ਜੀ ਸੇਮ। ਬਾਹਾਂ ਦਾ ਕੱਪੜਾ ਸਾਈਡ ਤੇ ਆਏਗਾ ਜੀ, ਤੁਸੀਂ ਬਾਜੂ ਸਾਈਡ ਤੇ ਬਣਾ ਸਕਦੇ ਹੋ। ਔਰ ਨਾਲ ਹੈਗੀ ਹੈ ਜੀ ਇਹਦੀ ਜਿਹੜੀ ਬਾਟਮ, ਕਾਟਨ ਮਸਲੀਨ ਦੀ ਬਾਟਮ ਹੈ ਜੀ। ਘੀਆ ਸ਼ੇਡ ਪ੍ਰੋਪਰ ਜਿਹੜਾ ਘੀਆ ਸ਼ੇਡ ਦਾ ਇਹ ਕਲਰ ਹੈ ਜੀ, ਇੰਗਲਿਸ਼ ਗ੍ਰੀਨ, ਸੀ ਗ੍ਰੀਨ ਕਹਿ ਦਿੰਦੇ ਆ ਇਹਨੂੰ। ਬੜਾ ਸੋਹਣਾ ਇਹ ਕਲਰ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਦੇਖੋ ਆਪਾਂ ਕੱਟ ਪੀਸਾਂ ਦੇ ਵਿੱਚ ਸੂਟ ਵੀ ਲੈ ਕੇ ਆਏ ਆ ਜੀ। ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸ਼ਰਟਾਂ ਦਿਖਾਉਂਗੀ ਜੀ। ਆਪਣੇ ਕੋਲੇ ਸ਼ਰਟਾਂ ਵੀ ਆਈਆਂ ਨੇ ਕੱਲੀਆਂ ਵਰਕ ਵਾਲੀਆਂ, ਕੱਲੇ ਵਰਕ ਵਾਲੀਆਂ ਸ਼ਰਟਾਂ ਵੀ ਆਈਆਂ ਨੇ, ਤੁਹਾਨੂੰ ਇਹ ਵੀ ਮੈਂ ਦਿਖਾਉਂਗੀ ਜੀ। ਫਿਲਹਾਲ ਦੇ ਵੀਡੀਓ ਨੂੰ ਆਪਾਂ ਜ਼ਿਆਦਾ ਲੰਬੀ ਨਾ ਕਰਦੇ ਹੋਏ ਮੈਂ ਸਿਰਫ ਤੁਹਾਨੂੰ ਕੱਟ ਪੀਸ ਹੀ ਦਿਖਾਏ ਆ ਜੀ, ਜਿਹਦੇ ਵਿੱਚ ਆਪਣੇ ਕੋਲੇ BLM ਦੇ ਨੇ ਔਰ ਆਪਣੇ ਕੋਲੇ ਹੈਗੇ ਨੇ ਜੀ ਜਿਹੜੇ ਦਾਸ ਕੰਪਨੀ ਦੇ ਨੇ, ਲੀਵੀਆ ਬ੍ਰਾਂਡ ਦੇ ਨੇ ਔਰ ਏਕੇ ਦੇ ਨੇ, ਤਮੰਨਾ ਦੇ ਨੇ। ਵਿੱਚੇ ਸੂਟ ਨੇ ਜੀ, ਵਿੱਚੇ ਕੱਟ ਪੀਸ ਨੇ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਿਸੇ ਮਤਲਬ ਇਹ ਵੀਡੀਓ ਦੇ ਵਿੱਚੋਂ ਸਕਰੀਨਸ਼ਾਟ ਲੈ ਸਕਦੇ ਹੋ ਅਗਰ ਤੁਹਾਨੂੰ ਕੁਝ ਵੀ ਪਸੰਦ ਆਉਂਦਾ। ਔਰ ਆਪਣੇ ਕੋਲੇ ਜਿਹੜੇ ਪਹਿਲਾਂ ਬਜ਼ੁਰਗਾਂ ਵਾਲੇ ਮੈਂ ਕੱਟ ਪੀਸ ਪਾਏ ਸੀ, ਉਹਦੇ ਵਿੱਚੋਂ ਵੀ ਕੁਛ ਕੁ ਪੀਸ ਰਹਿ ਗਏ ਨੇ। ਔਰ ਆਪਣੇ ਕੋਲੇ ਕਾਟਨ ਦੁਪੱਟਾ, ਮਸਲੀਨ, ਪਿਓਰ ਦੁਪੱਟਾ ਸਭ ਕੁਝ ਅਵੇਲੇਬਲ ਹੈ। ਕੁੜਤੇ ਪਜਾਮੇ ਵਗੈਰਾ ਜੋ ਤੁਸੀਂ ਚਾਹੋ, ਪ੍ਰਿੰਟ ਸੂਟ। ਔਰ ਆਪਣੇ ਕੋਲੇ ਲਾ ਲਓ ਬੁਟੀਕ ਦੇ ਸੂਟ ਵੀ ਅਵੇਲੇਬਲ ਨੇ। ਆਪਾਂ ਪੇਂਟ ਵਾਲੇ ਸੂਟ ਵੀ ਰੈਡੀ ਕੀਤੇ ਸੀ, ਦੇਖੋ ਕੁਛ ਕੁ। ਇਹ ਪੇਂਟ ਵਾਲੇ ਸੂਟ ਨੇ ਜੀ ਜਿਹੜੇ ਰੈਡੀ ਹੋ ਕੇ ਆਪਣੇ ਕੋਲੇ ਪਏ ਨੇ। ਬੁਟੀਕ ਦੇ ਸੂਟ ਨੇ ਜਿਹੜੇ ਆਪਾਂ ਬੁਟੀਕ ਵਰਕ ਦੇ ਸੂਟ ਆਪਣੇ ਰੈਡੀ ਹੋ ਕੇ ਆਪਣੇ ਕੋਲੇ ਪਏ ਨੇ ਸਾਰੇ। ਇਹ ਬਾਟਮ ਵਰਕ ਦੇ ਨਾਲ ਪਏ ਨੇ ਜੀ। ਤੁਸੀਂ ਇਹਨਾਂ ਵਿੱਚੋਂ ਕੁਝ ਵੀ ਬਾਏ ਕਰਨਾ ਹੋਵੇ, ਤੁਸੀਂ ਵੀਡੀਓ ਕਾਲ ਤੇ ਵੀ ਸਾਡੇ ਤੋਂ ਨੰਬਰ, ਮੇਰੇ ਸੇਮ ਨੰਬਰ ਤੇ ਕਾਲ ਕਰਕੇ ਤੁਸੀਂ ਬਾਏ ਕਰ ਸਕਦੇ ਹੋ। ਔਰ ਇਹਨਾਂ ਵਿੱਚੋਂ ਤੁਸੀਂ ਕੁਝ ਵੀ ਤੁਹਾਨੂੰ ਚੰਗਾ ਲੱਗੇ ਜੀ, ਸਕਰੀਨਸ਼ਾਟ ਲੈ ਕੇ ਪਲੀਜ਼ ਮੈਨੂੰ ਸੇਵਾ ਦਾ ਮੌਕਾ ਦਿਓ। ਆਪਣੇ ਕੋਲੇ ਸਭ ਕੁਝ ਅਵੇਲੇਬਲ ਹੈ ਜੀ, ਲਾਈਨਿੰਗ ਵਗੈਰਾ ਸਭ ਕੁਝ ਹੈ ਜੀ। ਅਗਰ ਤੁਸੀਂ ਕਹੋਗੇ ਆਪਾਂ ਤੁਹਾਨੂੰ ਲੇਸਿਸ ਵੀ ਇਹਨਾਂ ਸੂਟਾਂ ਨਾਲ ਮੈਚ ਕਰਕੇ ਦੇਵਾਂਗੇ।
ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਆਪਾਂ ਕੱਟ ਪੀਸ ਦਿਖਾਏ ਆ ਜੀ, ਸਾਰੇ ਏਕੇ ਦੇ ਆ ਜੀ। ਉਹਨਾਂ ਦਾ ਰੇਟ ਰਹੇਗਾ ਜੀ 100 ਰੁਪਏ ਮੀਟਰ, 100 ਰੁਪਏ ਮੀਟਰ। ਅੱਜ ਦੀ ਵੀਡੀਓ ਦੇ ਵਿੱਚ ਸੂਟ ਜਿਹੜੇ ਕੱਟ ਪੀਸਾਂ ਦਾ ਰੇਟ ਰਹਿਣ ਵਾਲਾ ਜੀ, 500 ਰੁਪਏ ਦਾ ਫੁੱਲ ਸੂਟ ਤਿਆਰ ਹੋਏਗਾ। ਔਰ ਜਿਹੜੇ ਮੈਂ ਤੁਹਾਨੂੰ ਪੂਰੇ ਸੂਟ ਦਿਖਾਏ ਨੇ ਜੀ ਵਿਦ ਬਾਟਮ ਦੇ ਨਾਲ, ਜਿਹੜੇ ਮਤਲਬ ਚਿਕਨਕਾਰੀ ਵਰਕ ਦਿਖਾਇਆ ਜੀ, ਚਿਕਨ ਵਰਕ ਦੇ, ਉਹ ਵੀ ਸੂਟ 500 ਰੁਪਏ ਦਾ ਸੂਟ ਰਹਿਣ ਵਾਲਾ ਹੈ ਜੀ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੁਝ ਵੀ ਪਸੰਦ ਆਉਂਦਾ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰੋ ਜੀ। ਜਲਦੀ ਤੋਂ ਜਲਦੀ ਸਾਨੂੰ ਵੀ ਸੇਵਾ ਦਾ ਮੌਕਾ ਦਿਓ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਿਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।